ਸਸਟੀਗਾਰਜ ਦੇ ਤੁਸ ਦੇਕਰੋ 24 7 ਪੰਜਾਬ ਐਸਸੀਪੀਸੀ ਨੇ ਡੇਰਾਮੁਖੀ ਗੁਰਮੀਤ RAM ਰਹੀਮ ਨੂੰ ਦੁਬਾਰਾ ਪੈਰੋਲ ਦੇਣ ਦੇ ਫੈਸਲੇ ਦੀ ਕੀਤੀ ਨਿੰਦਾ ਸ਼ਰੋਣੀ ਕਮੇਟੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਅਤੇ ਕਾਲ ਤੱਕ ਸਾਈਡ ਦੇ ਹੈੱਡ ਗ੍ਰੰਥੀ ਗਿਆਨੀ ਮਲਕੀਤ ਸਿੰਘ ਨੇ ਦੋਸ਼ ਲਗਾਇਆ ਕਿ ਸਰਕਾਰ ਸਿੱਖ ਕੈਦੀਆਂ ਨੂੰ ਪ੍ਰੋਲ ਨਹੀਂ ਦੇ ਰਹੀ ਜਦੋਂ ਕਿ ਡੇਰਾਮੁਖੀ ਨੂੰ ਵਾਰ-ਵਾਰ ਰਿਹਾ ਕੀਤਾ ਜਾ ਰਿਹਾ ਹੈ ਜੋ ਕਿ ਸਿੱਖਾਂ ਨਾਲ ਵਿਤਕਰਾ ਹੈ ਗਿਆਨੀ ਮਲਕੀਤ ਸਿੰਘ ਨੇ ਕਿਹਾ ਕਿ ਬਲਾਤਕਾਰ ਦੇ ਦੋਸ਼ੀ ਡੇਰਾਮੁਖੀ ਨੂੰ ਰਾਜਨੀਤਿਕ ਲਾ ਲਈ ਵਾਰ-ਵਾਰ ਪਰੋਲ ਦਿੱਤੀ ਜਾ ਰਹੀ ਹੈ ਜਦੋਂ ਕਿ ਸਿੱਖ ਕੈਦੀਆਂ ਨੂੰ ਸਜ਼ਾ ਪੂਰੀ ਕਰਨ ਤੋਂ ਬਾਅਦ ਵੀ ਰਿਹਾਨ ਨਹੀਂ ਕੀਤਾ ਜਾ ਰਿਹਾ ਉਸਨੇ ਸਰਕਾਰ ਤੇ ਸਿੱਖਾਂ ਨਾਲ ਵਿਸ਼ਵਾਸ ਘਾਟ ਕਰਨ ਦੇ ਦੋਸ਼ ਲਗਾਇਆ ਗੁਰਚਰਨ ਸਿੰਘ ਗਰੇਵਾਲ ਨੇ ਕਿਹਾ ਕਿ ਡੇਰਾ ਮੁਖੀ ਨੂੰ 20 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਸੀ ਪਰ ਉਸ ਦਿਫਾ 7.5 ਸਾਲ ਬਾਅਦ ਕਈ ਵਾਰ ਪਰੋਲ ਤੇ ਰਿਹਾ ਹੋ ਗਿਆ ਹੈ ਉਹਨਾਂ ਸਵਾਲ ਉਠਾਇਆ ਕਿ ਸਰਕਾਰ ਡੇਰਾ ਮੁਖੀ ਨੂੰ ਵਾਰ-ਵਾਰ ਰਿਹਾ ਕਿਉਂ ਦੇ ਰਹੀ ਹੈ ਰਾਮ ਨਹਿਮ ਜਿਹੜਾ ਕਿ ਇੱਕ ਚਰਚਿਤ ਨਾਂ ਹੈ ਤੇ ਖਾਸ ਤੌਰ ਦੇ ਉੱਤੇ ਇਸ ਗੱਲ ਦਾ ਵੱਡਾ ਦੋਸ਼ ਹੈ ਕਿ ਗੁਰੂ ਸਾਹਿਬਾਨ ਦਾ ਸਵਾਗ ਰਚਣ ਦਾ ਮੁੱਦਾ ਸਿੱਖਾਂ ਨੂੰ ਚੁਣੌਤੀ ਦੇਣ ਦਾ ਮੁੱਦਾ ਤੇ ਪਿਛਲੇ ਦਿਨੀ ਉਸ ਦੇਰੇ ਦਾ ਇੱਕ ਅਹਿਮ ਆਗੂ ਜਿਹੜਾ ਪ੍ਰਦੀਪ ਗਰੇਰ ਉਹਦੀ ਅਦਾਲਤ ਦੇ ਅੰਦਰ ਇਸ ਗੱਲ ਦੀ ਬਿਆਨਬਾਜ਼ੀ ਕੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮਾਮਲੇ ਦੇ ਵਿੱਚ ਆਰਡਰ ਜਿਹੜਾ ਹੁਕਮ ਜਿਹੜਾ ਉਹ ਰਾਮ ਰਹੀਮ ਵੱਲੋਂ ਤੇ ਉਹਦੀ ਜਿਹੜੀ ਮੂੰਹ ਬੋਲੀ ਹਣੀਪ੍ਰੀਤ ਵੱਲੋਂ ਦਿੱਤਾ ਗਿਆ। ਸੋ ਉਸ ਕਰਕੇ ਅੱਜ ਦੀ ਤਰੀਕ ਤੱਕ ਸਿੱਖਾਂ ਦੇ ਲਈ ਬਹੁਤ ਵੱਡੀ ਇੱਕ ਚੁਣੌਤੀ ਆ ਪਰ ਦੂਸਰੇ ਪਾਸੇ ਜੇ ਦੇਖਿਆ ਜਾਵੇ ਜਿਹੜੀ ਉਸ ਦੇ ਉੱਤੇ ਬਲਾਤਕਾਰ ਦੇ ਤੇ ਕਤਲ ਦੇ ਕੇਸ ਨੇ ਉਹਨਾਂ ਦੇ ਤਹਿਤ ਦੇਸ਼ ਦੀ ਅਦਾਲਤ ਨੇ ਉਸ ਨੂੰ 20 ਸਾਲ ਦੀ ਸਜ਼ਾ ਸੁਣਾਈ ਹੈ। 7.5 ਸਾਲ ਹੋ ਗਏ ਉਹਨੂੰ ਸਜ਼ਾ ਸੁਣਾਈ ਨੂੰ। ਜਿਸ ਦਿਨ ਹਜ਼ਾਰ ਸੁਣਾਈ ਗਈ ਉਸ ਦਿਨ ਬਹੁਤ ਵੱਡਾ ਇੱਕ ਤਾਣਬ ਹੋਇਆ ਲੋਕ ਮਾਰੇ ਗਏ ਲੋਕਾਂ ਦੀ ਪ੍ਰਾਪਰਟੀ ਜਿਹੜੀ ਆ ਜਲਾ ਦਿੱਤੀ ਗਈ ਸਰਕਾਰੀ ਪ੍ਰਾਪਰਟੀ ਜਲਾ ਦਿੱਤੀ ਗਈ ਤੇ ਜਿਹੜਾ ਜਿਹੜੇ ਜਿਹੜੇ ਸਾਡਾ ਪ੍ਰੈਸ ਮੀਡੀਆ ਸੀ ਉਹਨਾਂ ਦੀਆਂ ਗੱਡੀਆਂ ਸਾੜ ਦਿੱਤੀਆਂ ਗਈਆਂ ਇਹ ਉਸ ਦਿਨ ਦਾ ਹਸ਼ਰ ਤੇ ਤਸਵੀਰ ਸੀ ਸੋ ਅੱਜ ਅਸੀਂ ਦੇਖ ਰਹੇ ਹਾਂ ਕਿ ਸਾਡੇ 7 ਸਾਲ ਦੇ ਸਮੇਂ ਵਿੱਚ 12 ਵਾਰ RAM ਨਹੀਮ ਜਿਹੜਾ ਉਹ ਮਹਿਮਾਨ ਬਣ ਕੇ ਹਰਿਆਣਾ ਸਰਕਾਰ ਦਾ ਉਹ ਬਾਹਰ ਆਉਂਦਾ ਜਿੱਥੇ ਉਹਨਾਂ ਦਾ ਜੀ ਕਰਦਾ ਉਹ ਆਉਂਦੇ ਨੇ ਪਿਛਲੇ ਸਮੇਂ 'ਚ ਯੂਪੀ ਦੇ ਬਾਗਪੱਤ ਚਿਖਲੇ ਐਸ ਕੀ ਉਹਨਾਂ ਦਾ ਮਨ ਬਣਿਆ ਕਿ ਉਹਨਾਂ ਨੇ ਹਰਿਆਣਾ ਵਿੱਚ ਆਪਣਾ ਜਿਹੜਾ ਹੈੱਡਕੁਆਟਰ ਆ ਜਿੱਥੋਂ ਉਹਨਾਂ ਨੂੰ ਜਿਹੜਾ ਲਿਆਂਦਾ ਗਿਆ ਸੀ ਜਿਹੜਾ ਉਹਨਾਂ ਦਾ ਆਪਦਾ ਮੁੱਖ ਸਥਾਨ ਹੈ ਉੱਥੇ ਉਹ ਜਾਣਗੇ ਤੇ ਉੱਥੇ ਉਹ ਅੱਜ ਸਵੇਰੇ 5:30 ਵਜੇ ਸਨਾਰੀਆ ਝੀਲ ਦੇ ਵਿੱਚੋਂ ਬਾਹਰ ਕੱਢਿਆ ਗਿਆ ਤੇ ਅੱਜ ਉੱਥੇ ਪਹੁੰਚ ਗਏ ਨੇ ਤੇ ਉੱਥੇ ਆ ਕੇ ਉਹ ਆਪਣੇ ਜਿਹੜੇ ਲੋਕਾਂ ਨਾਲ ਗੱਲਾਂ ਗੱਲਬਾਤ ਜਿਹੜੀ ਆ ਸਾਂਝੀ ਕਰ ਰਹੇ ਨੇ ਸੋ ਇਹ ਗੱਲ ਮੈਂ ਦੇਖ ਰਿਹਾ ਕੀ ਹਰ ਤੀਜੇ ਚੌਥੇ ਮਹੀਨੇ ਸਿੱਖਾਂ ਦੇ ਜਿਹੜੇ ਅੱਲੇ ਜਖਮ ਹਨ ਉਹਨੂੰ ਚੜਿਆ ਜਾਂਦਾ ਦੱਸਿਆ ਜਾਂਦਾ ਕਿ ਸਿੱਖਾਂ ਵਾਸਤੇ ਜਿਹੜਾ ਕਾਨੂੰਨ ਆ ਵਖਰਾ ਸਿੱਖਾਂ ਦਾ ਦੋਸ਼ੀ ਜਿਹੜਾ ਉਹ ਵਾਰ-ਵਾਰ ਪ੍ਰਬੋਤ ਰਿਹਾ ਹੁੰਦਾ ਪਰ ਜਿਹੜੇ ਸਿੱਖ ਹੈ ਜਿਨ੍ਹਾਂ ਨੇ ਆਪਣੇ ਧਰਮ ਲਈ ਤੇ ਸੰਘਰਸ਼ ਲਈ ਲੜਾਈ ਲੜੀ ਉਹ ਅੱਜ ਆਪਣੀਆਂ ਸਜ਼ਾਵਾਂ ਜਿਹੜੀਆਂ ਦੁੱਗਣੀਆਂ ਤੇ ਢਾਈ ਗੁਣਾ ਪੁੰਚ ਰਹੇ ਨੇ 12-12 ਸਾਲ ਉਹ ਕਫਾਂਸੀ ਚੱਕੀਆਂ ਵਿੱਚ ਬੈਠੇ ਨੇ ਉਹਨਾਂ ਦਾ ਜਿਹੜਾ ਕਿ ਨਿਆਂ ਕੀਤਾ ਜਾਂਦਾ ਪ੍ਰਧਾਨ ਮੰਤਰੀ ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਵੀ ਅੱਜ ਤੱਕ ਉਸ ਦੀ ਉਡੀਕ ਬਣੀ ਹੋਈ ਆ ਸੋ ਬਹੁਤ ਵੱਡਾ ਰੋਸ ਆ ਸਿੱਖ ਆਵਾਮ ਦੇ ਅੰਦਰ ਇਹ ਵੀ ਇੱਕ ਇਤਫਾਕ ਹੈ ਜਿਹੜੀ ਕਿ ਪਤਰਾ ਪੱਤਰਕਾਰਾਂ ਵੱਲੋਂ ਤੇ ਚਾਲਾਂ ਵੱਲੋਂ ਜਿਹੜੀ ਚਰਚਾ ਕੀਤੀ ਗਈ ਉਹ ਗੱਲ ਸਾਹਮਣੇ ਆਈ ਕਿ 12 ਵਾਰ ਦੀ ਰਿਹਾਈ ਦੇ ਵਿੱਚ 9 ਵਾਰ ਇਤਫਾਕਨ ਉਹ ਉਹ ਬਾਹਰ ਆਉਂਦੇ ਆ ਜਦੋਂ ਜਿਹੜਾ ਕਿ ਚੋਣਾ ਹੁੰਦੀਆਂ ਨੇ ਸੋ ਇਹ ਬਹੁਤ ਮਾੜੀ ਗੱਲ ਆ ਕਿਉਂਕਿ ਜਿਹੜਾ ਸੰਵਿਧਾਨ ਆ ਉਹ ਹਰੇਕ ਨੂੰ ਇੱਕੋ ਜਿਹਾ ਅਧਿਕਾਰ ਵੀ ਦਿੰਦਾ ਤੇ ਉਹਦਾ ਸਨਮਾਨ ਵੀ ਕਰਦਾ ਸੋ ਅੱਜ ਇਹ ਗੱਲ ਸਾਹਮਣੇ ਆਈ ਤੇ ਸਿੱਖਾਂ ਨੂੰ ਵੱਡਾ ਰੋਸ ਆ ਕਿ RAM ਜਿਹੜਾ 12 ਵਾਰ ਪ੍ਰੋਲ ਲੈਂਦਾ ਤੇ ਜਿਹੜੇ ਸਿੱਖ ਨੇ ਉਹਨਾਂ ਨੂੰ ਇੱਕ ਘੰਟੇ ਦੀ ਪ੍ਰੋਲ ਦੇਣ ਲਈ ਵੀ ਬਹੁਤ ਵੱਡੀਆਂ ਅਜ਼ਾਦਤਾਂ ਦੇ ਵਿੱਚ ਜੁੱਤੀਆਂ ਕਸਾਉਣੀਆਂ ਪੈਂਦੀਆਂ ਨੇ ਸੋ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਆ ਸੋ ਸਿੱਖ ਹਵਾਮ ਦੀ ਅੰਦਰ ਇਸ ਗੱਲ ਦਾ ਵੱਡਾ ਰੋਸਾ ਛਰੋਨੀ ਕਮੇਟੀ ਨੇ ਕਾਨੂੰਨੀ ਅਦਾਲਤਾਂ ਦਾ ਦਰਵਾਜ਼ਾ ਖੜਕਾਇਆ ਅੱਜ ਵੀ ਅਸੀਂ ਇਸ ਗੱਲ ਦੇ ਦੀ ਵੱਡੇ ਪੱਧਰ ਦੇ ਰੋਸ ਪ੍ਰਦਰਸ਼ਨ ਕਰਦੇ ਆਉਣ ਵਾਲਾ ਸਮਾਂ ਦੱਸੇਗਾ ਕਿ ਸਰਕਾਰਾਂ ਵੱਲੋਂ ਇਹ ਸਿੱਖਾਂ ਨਾਲ ਕੀਤਾ ਵਿਤਕਰਾ ਤੇ ਰਾਮ ਰੀਵ ਨੂੰ ਕੀਤੀ ਜਿਹੜੀ ਹੈ ਮਹਿਮਾਨਵਾਜ਼ੀ ਕਿਸ ਤਰ੍ਹਾਂ ਦਾ ਰੰਗ ਲੈਂਦੀ ਆ ਇਹ ਆਉਣ ਵਾਲੇ ਸਮੇਂ ਦਾ ਜਿਹੜਾ ਇਹ ਜਵਾਬ ਦੇਗਾ ਰਾਮ ਰੀਵ ਦੀ ਰਿਹਾਈ ਦੇ ਵਿੱਚ ਇੱਕ ਹੋਰ ਗੱਲ ਜਿਹੜੀ ਆ ਉਹ ਧਿਆਨ ਦੇਣ ਵਾਲੀ ਹੈ ਕਿ ਪਿਛਲੇ ਸਮੇਂ ਕਾਂਗਰਸ ਨੇ ਵੀ ਇਸ ਗੱਲ ਦਾ ਮੁੱਦਾ ਚੁੱਕ ਕੇ ਪੰਜਾਬ ਦੇ ਅੰਦਰ ਵੋਟਾਂ ਮੰਗੀਆਂ ਤੇ ਪ੍ਰਾਪਤ ਕੀਤੀਆਂ ਉਸ ਤੋਂ ਬਾਅਦ ਜਿਹੜੀ ਹੈ ਮੌਜੂਦਾ ਜਿਹੜੀ ਆਮ ਆਦਮੀ ਦੀ ਸਰਕਾਰ ਆਈ ਇਹਨਾਂ ਨੇ ਵੀ ਇਸ ਗੱਲ ਦਾ ਵੱਡਾ ਰਾਗ ਲਾ ਪਿਆ ਅੱਜ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਤੁਹਾਡੇ ਜਿਹੜੀ ਜਾਂਚ ਦੇ ਵੱਲੋਂ ਤੁਹਾਡੇ ਅਧਕਾਰੀਆਂ ਦੀ ਜਾਂਚ ਦੇ ਵੱਲੋਂ ਪ੍ਰਦੀਪ ਕਨੇਰ ਨੇ ਜੋ ਜੋ ਖੁਲਾਸਾ ਕੀਤਾ ਉਸ ਦੇ ਤਹਿਤ ਅੱਜ ਫਰਜ਼ ਬਣਦਾ ਹੈ ਪੰਜਾਬ ਦੀ ਸਰਕਾਰ ਦਾ ਕਿ ਉਹ RAM REHIM ਨੂੰ ਤੇ ਉਹਦੀ ਜਿਹੜੀ ਹਨੀਪਲੀਟ ਆ ਉਹਨੂੰ ਲਿਆ ਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇ ਤੇ ਉਹਨਾਂ ਦਾ ਪਰਚਾ ਜਿਹੜਾ ਦਰਜ ਕਰਕੇ ਕੇਸ ਚਲਾਇਆ ਜਾਵੇ ਜਿਹਦੇ ਵਿੱਚ ਇਹ ਗੱਲ ਸਾਹਮਣੇ ਆ ਚੁੱਕੀ ਆ ਪ੍ਰਦੀਪ ਕਲੇਰ ਵੱਲੋਂ ਕਿ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਿਆਬੀ ਦੇ ਮਾਮਲੇ ਵਿੱਚ ਹੁਕਮ ਜਾਰੀ ਕੀਤਾ ਸੀ ਅੱਜ ਅਸੀਂ ਚਾਹਾਂਗੇ ਕਿ ਉਹ ਵੱਡੇ ਵੱਡੀਆਂ ਗੱਲਾਂ ਕਰਨ ਵਾਲੀ ਪੰਜਾਬ ਦੀ ਸਰਕਾਰ ਅੱਜ RAM REHIM ਨੂੰ ਫੜ ਕੇ